ਹਾਂਜੀ ਪੰਜਾਬੀ ਵੀਰੋ, ਇਹ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ, ਵੇਖੀ ਜਾਇਓ। ਜੋ ਪੰਜਾਬ ਦੇ ਵਿੱਚ parvasi ਜਿਹੜੇ ਰਹਿ ਰਹੇ ਹਨ, ਰਹਿਣਾ ਕੋਈ ਮਾੜੀ ਗੱਲ ਨਹੀਂ, ਕਿਸੇ ਵੀ ਸਟੇਟ 'ਚ ਆਪਾਂ ਜਾ ਕੇ ਰਹਿ ਸਕਦੇ ਹਾਂ। ਪਰ ਜਦੋਂ ਉੱਥੇ ਜਾ ਕੇ ਆਪਾਂ ਜ਼ੋਰ ਜ਼ੁਲਮ ਕਰੀਏ ਜਾਂ ਧੱਕਾ ਕਰੀਏ ਕਿਸੇ ਨਾਲ, ਜਿਵੇਂ ਪੰਜਾਬੀ ਵੀਰ ਨੂੰ ਰੋਕ ਕੇ ਬੱਚੇ ਦੇ ਕਿਤੇ ਅੱਗੇ ਆਉਣ ਕਰਕੇ ਕੋਈ ਸੱਟ ਫੇਟ ਜਾਂ ਝਰੀਟਾਂ ਲੱਗੀਆਂ ਹਨ ਉਹਨੂੰ, ਪਰ ਬੱਚੇ ਆਪਣੇ ਨੇ, ਬੱਚਿਆਂ ਦੀ ਗੌਰ ਜਿਹੜੀ ਅਸੀਂ ਆਪ ਕਰਨੀ ਹੈ। ਅਤੇ ਕਿਉਂਕਿ ਦਿਨ ਪ੍ਰਤੀ ਦਿਨ ਰੋਜ਼ ਕੋਈ ਨਾ ਕੋਈ ਗੱਲ ਜਿਹੜੀ ਸੁਣਨ ਨੂੰ ਮਿਲਦੀ ਹੈ ਪੰਜਾਬ ਦੇ ਵਿੱਚ ਭਈਆਂ ਪ੍ਰਵਾਸੀਆਂ ਦੀ। ਅਤੇ ਇਸ ਕਰਕੇ ਤੁਸੀਂ ਦੇਖੋ ਕਿਵੇਂ ਧੱਕਾ ਹੋ ਰਿਹਾ। ਜੇ ਆਪਾਂ ਇਸ ਚੀਜ਼ ਦੀ ਗੌਰ ਨਾ ਕਰੀਏ ਤੇ ਆਉਣ ਵਾਲੇ ਸਮੇਂ ਵਿੱਚ ਆਪਣੇ ਨਾਲ ਕੀ ਬਣਨਾ, ਇਹ ਦੇਖੋ ਤੁਸੀਂ ਤੇ ਵੀਡੀਓ ਸਾਰੀ ਵੇਖਿਓ ਤੇ ਸ਼ੇਅਰ ਕਰਿਓ ਤੇ ਆਪਣੇ ਕਮੈਂਟਾਂ ਰਾਹੀਂ ਵਿਚਾਰ ਜਿਹੜੇ ਨੇ ਜ਼ਰੂਰ ਦਿਓ।
ਆਹ ਦੇਖੋ ਭਈਏ ਜਿਹੜੇ ਰੋਡ ਤੇ ਬੈਠੇ ਆ ਤੇ ਨਿਆਣੇ ਇਹਨਾਂ ਦੇ ਰੋਡ ਤੇ ਰਹਿੰਦੇ ਆ ਲਗਭਗ। ਤੇ ਉਹ ਇੱਕ ਰਾਹਗੀਰ ਜਾਂਦਾ ਸੀਗਾ ਤੇ ਭੱਜ ਕੇ ਨਿਆਣਾ ਅੱਗੇ ਆ ਗਿਆ, ਉਹਦੇ ਨਿਆਣੇ ਦੇ ਰਗੜਾਂ ਲੱਗ ਗਈਆਂ ਔਰ ਉਸ ਬੰਦੇ ਨੂੰ ਉਲਟਾ ਇਹਨਾਂ ਨੇ ਘੇਰਿਆ ਹੋਇਆ। ਗਲਤੀ ਵੀ ਇਹਨਾਂ ਦੀ, ਆਪਦੇ ਨਿੱਕੇ ਨਿੱਕੇ ਨਿਆਣੇ ਉਹ ਸਾਂਭਦੇ ਨੇਗੇ। ਤੇ ਆਹ ਦੇਖੋ ਕਿਦਾਂ ਮਤਲਬ ਪੰਜਾਬੀਆਂ ਨੂੰ ਇਹਨਾਂ ਨੇ ਤੰਗ ਕੀਤਾ ਹੋਇਆ। ਆਹ ਦੇਖੋ ਇਹਨਾਂ ਨੇ ਕਿੱਦਾਂ ਤੰਗ ਕੀਤਾ ਹੋਇਆ, ਸਾਰੇ ਬੱਚੇ ਇਹਨਾਂ ਦੇ ਰੋਡ ਤੇ ਹੀ ਹੁੰਦੇ ਆ। ਹਾਂਜੀ, ਤੇ ਇਹ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਨਾ ਇਹਨਾਂ ਨੂੰ ਮਾੜਾ ਮੋਟਾ ਸਮਝਾ ਕੇ ਰੱਖੋ ਤਾਂ ਕਿ ਆਪਦੇ ਨਿਆਣੇ ਵੀ ਸਾਂਭਣ ਤੇ ਪੰਜਾਬੀਆਂ ਦੇ ਗਲ ਨਾ ਪੈਣ। ਇਹ ਜਿੰਨੇ ਵੀ ਹੈਗੇ ਆ ਮਤਲਬ ਭਈਏ ਸਾਰੇ ਇਹਨਾਂ ਦੇ ਨਿਆਣੇ ਜਿਹੜੇ ਰੋਡ ਤੇ ਹੀ ਹੁੰਦੇ ਆ। ਹਾਂਜੀ, ਆਹ ਬੰਦਾ ਉਹ ਰੋਕਦੇ ਆ ਸਾਰੇ, ਆ ਦੇਖੋ ਉਹ ਕਹਿੰਦੇ ਆਹ ਦੇਖੋ ਨਿੱਕੇ ਨਿੱਕੇ ਬੱਚੇ ਆ ਇਹਨਾਂ ਦੇ ਤੇ ਬੱਚੇ ਰੋਡ ਤੇ ਰਹਿੰਦੇ। ਹੁਣ ਜਿੰਨੇ ਵੀ ਜਾਣਾ ਆਪਦੀ ਸਪੀਡ ਦੇ ਵਿੱਚ ਤੀਹ ਜਾਂ ਪੈਂਤੀ ਸਪੀਡ ਤੇ ਜਾਣਾ, ਤੇ ਇਹਨਾਂ ਲੋਕਾਂ ਨੇ ਜਿਹੜਾ ਮਤਲਬ ਨਾ ਨਿਆਣੇ ਜਿਹੜੇ ਆਪਦੇ ਕੰਟਰੋਲ ਨਹੀਂ ਕਰਕੇ ਰੱਖਦੇ। ਹਾਂਜੀ, ਤੁਸੀਂ ਰੋਜ਼ ਲੰਘਦੇ, ਤੁਸੀਂ ਦੱਸੋ ਵੀ ਕਿੱਦਾਂ। ਹਾਂਜੀ, ਆਹ ਦੇਖੋ।
ਭਾਜੀ ਇੱਕ ਦਿਨ ਸਾਂਭ ਕੇ ਰੱਖੋ ਜਿੱਦਾਂ ਅਸੀਂ ਲੰਘਦੇ। ਭਾਜੀ ਇੱਕ ਦਿਨ ਸਾਡੇ ਮੋਟਰਸਾਈਕਲ ਥੱਲੇ ਆ ਜਾਂਦੇ ਸੀ ਨਿਆਣੇ, ਜਿੱਦਾਂ ਨਾ ਏਦਾਂ ਭੀਖ ਮੰਗਦੇ ਆ, ਏਦਾਂ ਮੋਹਰੇ ਮੰਗਣ ਸਾਡੇ ਮੋਟਰਸਾਈਕਲ ਦੇ ਥੱਲੇ ਬੱਚੇ ਆ ਜਾਂਦੇ ਸੀ।
ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਹੋਏ ਆ। ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਹੋਏ ਆ। ਆਹ ਦੇਖੋ ਕਿੱਦਾਂ ਪੰਜਾਬੀ ਦੇ ਗਲ ਪੈਣ ਲੱਗੇ ਆ। ਦੇਖੋ ਨਿਆਣੇ ਇਹਨਾਂ ਦੇ ਰੋਡ ਤੇ ਹੁੰਦੇ ਆ, ਇਹਨਾਂ ਨੂੰ ਕੋਈ ਨਹੀਂ ਕਹਿਣ ਵਾਲਾ ਹੈਗਾ। ਦੇਖੋ
ਨਿਆਣੇ ਆਪਦੇ ਸਾਂਭਦੇ ਨੀ ਗੇ।
ਸਾਡੇ ਮੋਟਰਸਾਈਕਲ ਥੱਲੇ ਆ ਜਾਣੀ, ਸਾਡੇ ਮੋਟਰਸਾਈਕਲ ਥੱਲੇ ਉਸ ਮੱਕੀ ਬਚਾਇਆ।
ਇੰਨੇ ਜਣੇ ਉੱਧਰ ਸਾਡੇ ਮੋਟਰਸਾਈਕਲ ਥੱਲੇ ਆ ਚੱਲੇ ਤੇ।
ਆਹ ਦੇਖੋ ਕਿੰਨਾ ਇਹਨਾਂ ਨੇ ਮਤਲਬ ਹੈ ਨਾ ਗੰਦ ਪਾਇਆ ਹੋਇਆ, ਦੇਖੋ ਇਹਦਾ ਸਾਰਿਆਂ ਨੇ। ਆਹ ਦੇਖੋ, ਪੰਜਾਬੀਆਂ ਨੂੰ ਕਹਿੰਦੇ ਫੜੋ ਕਿਉਂ।
ਵੀਡੀਓ ਨੂੰ ਕਰਿਓ ਸ਼ੇਅਰ ਜ਼ਰੂਰ ਤੇ ਆਪਣੇ ਵਿਚਾਰ ਦਿਓ ਕਮੈਂਟਾਂ ਰਾਹੀਂ।